ਸੋ ਨਿਹਾਲ, ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਉੱਪਰ ਅਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਦਿਨ ਤੇ ਨਵੇਂ ਬਲੌਗ 'ਚ। ਅੱਜ ਦਾ ਸਫ਼ਰ ਰਹਿਣ ਵਾਲਾ ਆਪਣਾ ਸ੍ਰੀ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦਾ ਉੱਪਰ। ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਉੱਪਰ ਜਾਂਦੇ ਜਾਂਦੇ ਰਸਤੇ ਦਾ ਨਜ਼ਾਰਾ। ਦੇਖੋ ਮੌਸਮ ਬਹੁਤ ਸੋਹਣਾ ਹੋਇਆ, ਮੌਸਮ ਪੂਰਾ ਐਨ ਵਧੀਆ ਹੋਇਆ ਵਾ। ਬੰਦੇ ਤਿਆਰ ਆ ਸਾਡੇ ਸਾਰੇ। ਹੈਪੀ ਹੁਣੀ ਸਾਡੇ ਤਿਆਰ ਨੇ ਪੂਰੇ ਦਮਾਲੇ ਸਜਾ ਕੇ, ਐਨ ਖੁਸ਼ੀ ਚ ਆ ਪੂਰੇ। ਹਾਏ ਹੈਲੋ ਇਹਨਾਂ ਨੂੰ ਕਰਨੀ ਆਉਂਦੀ ਨਹੀਂ, ਉਹ ਵੱਖਰੀ ਗੱਲ ਆ। ਮੌਸਮ ਦੇਖੋ ਕਿੰਨਾ ਸੋਹਣਾ ਉੱਪਰ, ਬੱਦਲ ਹੀ ਬੱਦਲ ਹੋਏ ਪਿਆ।
ਕਿਉਂ ਬਾਈ,
ਮੀਂਹ ਪੈ ਕੇ ਹਟ ਗਿਆ।
ਮੌਸਮ ਸੋਹਣਾ।
ਓਏ ਆ ਫੜੋ, ਕਿਹੜੀ ਰੋਟੀ ਆ? ਹਾਂਜੀ, ਦਰਸ਼ਨ ਕਰਕੇ ਹੀ ਹੁਣ ਬਸ ਨਿਕਲਦੇ ਹਾਂ ਯਾਤਰਾ ਨੂੰ। ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਬਾਬਾ ਜੀ ਮੂਹਰੇ, ਹੁਣ ਚੱਲਦੇ ਹਾਂ ਯਾਤਰਾ ਤੇ ਉੱਪਰ ਨੂੰ। ਮੌਸਮ ਖਰਾਬ ਹੀ ਲੱਗਦਾ ਉੱਦਾਂ ਉੱਤੇ। ਹਾਂਜੀ, ਯਾਤਰਾ ਕਰਤੀ ਸ਼ੁਰੂ, ਅਸੀਂ ਹੁਣ ਅੱਗੇ ਅੱਗੇ ਜਾ ਰਹੇ ਹਾਂ। ਮੀਂਹ ਪੈ ਕੇ ਹਟ ਚੁੱਕਿਆ, ਮੌਸਮ ਬਹੁਤ ਖਰਾਬ ਉੱਪਰ ਪਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੰਡ ਬਹੁਤ ਜ਼ਿਆਦਾ ਵਾ, ਮੂੰਹ ਚੋਂ ਵੀ ਭਾਫਾਂ ਨਿਕਲਣ ਲੱਗ ਗਈਆਂ। ਜਿਵੇਂ ਜਿਵੇਂ ਉੱਪਰ ਨੂੰ ਜਾ ਰਹੇ ਹਾਂ, ਮੌਸਮ ਪੂਰਾ ਖਰਾਬ ਹੋ ਰਿਹਾ ਵਾ, ਠੰਡ ਵੀ ਬਹੁਤ ਜ਼ਿਆਦਾ ਵਾ। ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਉੱਪਰ। ਹਾਂਜੀ, ਉੱਪਰ ਦਾ ਮੌਸਮ ਬਹੁਤ ਵਧੀਆ ਵਾ, ਮੀਂਹ ਵਾਲਾ ਪਰ। ਫੋਟੋ ਸ਼ੂਟ ਚੱਲ ਰਿਹਾ ਵਾ ਲੋਕਾਂ ਦਾ। ਲੋਕ ਆ ਸ਼ਾਰਟਕਟ ਲਈ ਜਾਂਦੇ ਜੀ, ਪਰ ਇਹ ਗਲਤ ਆ, ਸ਼ਾਰਟਕਟ ਨਹੀਂ ਲੈਣੇ ਚਾਹੀਦੇ। ਛੇ ਕਿਲੋਮੀਟਰ Shri hemkunt ਸਾਹਿਬ। ਫੁੱਲਾਂ ਵਾਲੀ ਘਾਟੀ ਇੱਥੋਂ ਚਾਰ ਕਿਲੋਮੀਟਰ ਹੈ ਜੀ। ਹੈਲੋ, ਉਨਾਹਠ ਗਿਆਰਾਂ
ਸਾਢੇ ਗਿਆਰਾਂ।
ਝਰਨੇ ਦਾ ਵਿਊ ਬਹੁਤ ਸੋਹਣਾ ਹੀ, ਨਜ਼ਾਰਾ ਬੜਾ ਵਾ। ਬਸ ਮੌਸਮ ਦੀ ਕਰਕੇ ਝਰਨਾ ਦੀਂਦਾ ਨਹੀਂ। ਆਹ ਦੇਖੋ ਜੀ, ਲੋਕ ਜਾਨ ਨਾਲ ਦੀ ਨਾਲ ਆਪ ਖੇਡਦੇ ਆ। ਆਹ ਸ਼ਾਰਟਕਟ ਆ ਕੋਈ, ਦੇਖ ਲਓ। ਇਦਾਂ ਦੇ ਸ਼ਾਰਟਕਟ ਲੋਕ ਆਪ ਹੀ ਬਣਾ ਲੈਂਦੇ ਆ। ਇਦਾਂ ਦੇ ਕਰਨਾ ਨਹੀਂ ਚਾਹੀਦਾ, ਗੱਲਾਂ ਕਿਤੇ ਕਰਨੀਆਂ ਚਾਹੀਦੀਆਂ। ਦੇਖੋ, ਫੇਰ ਲੋਕ ਕਹਿੰਦੇ ਆ ਅਸੀਂ ਐ ਹੋ ਗਏ, ਫੇਕ ਨਿਊਜ਼ਾਂ ਬਣਦੀਆਂ। ਫਿਰ ਗਲਤੀਆਂ ਆਪਦੀਆਂ ਭੁਗਤਣਾ ਸਾਰਿਆਂ ਨੂੰ ਪੈਂਦਾ। ਪਰ ਇਹ ਆ ਬਾਰੋ ਬਾਰੀ ਹੌਲੀ ਹੌਲੀ ਪੈਦਲ ਚਾਲ, ਜਿੰਨਾ ਛੋਟਾ ਸਟੈਪ ਰੱਖੋਗੇ ਉਨੀ ਛੇਤੀ ਪਹੁੰਚੋਗੇ। ਜਮਾਂ ਹੀ ਹੌਲੀ ਹੌਲੀ ਚੜ੍ਹਨਾ, ਨਾਲੇ ਤਾਂ ਕੀ ਦਮ ਨਹੀਂ ਚੜ੍ਹਦਾ ਜ਼ਿਆਦਾ, ਨਾਲੇ ਹੌਲੀ ਹੌਲੀ ਬੰਦਾ ਛੇਤੀ ਪਹੁੰਚ ਜਾਂਦਾ। ਦੇਖੋ ਇਹ ਝਰਨਾ, ਕਿਆ ਬਾਤਾਂ। ਧੁੰਦ ਬਹੁਤ ਜ਼ਿਆਦਾ ਆ, ਕਿਣਮਿਣ ਵੀ ਹੋ ਰਹੀ ਆ ਮਾੜੀ ਮਾੜੀ, ਬਰੀਕ ਬਰੀਕ। ਇਹ ਆ ਘੋੜਿਆਂ ਦੀ ਨੌਜਵਾਨੀ। ਦੇਖੋ, ਜਗ੍ਹਾ ਜਗ੍ਹਾ ਤੇ ਆ ਚੇਤਾਵਨੀ ਦੇ ਬੋਰਡ ਲੱਗੇ ਪਏ ਆ। ਹਾਂਜੀ ਮਿੱਤਰੋ, ਸਾਰੇ ਆਪਦੇ ਆਪਦੇ ਨਾ WhatsApp ਸਟੇਟਸਾਂ ਤੇ ਲਾ ਦਿਓ ਜਰੂਰ ਇਹ ਬਲੌਗ, ਵੀ ਸਾਰਿਆਂ ਨੂੰ ਪਤਾ ਲੱਗ ਜੇ ਕਿ ਕਿੱਦਾਂ ਦਾ ਮੌਸਮ ਹੈ ਇੱਥੇ। ਕਈ ਬੰਦੇ ਇੱਥੇ ਫੇਕ ਨਿਊਜ਼ਾਂ ਬਹੁਤ ਬਣਾ ਬਣਾ ਭੇਜਦੇ ਆ।
ਦੇ ਦੇ ਕੋਟ ਦੇ ਦੇ।
ਮੀਂਹ ਪੈਣ ਲੱਗ ਗਿਆ ਸੀ, ਬਰਸਾਤੀਆਂ ਪਾ ਲਈਆਂ। ਮੌਸਮ ਬਹੁਤ ਵਧੀਆ ਹੈ, ਮਿੰਨਾ ਮਿੰਨਾ ਡਿੱਗ ਰਿਹਾ ਮੀਂਹ,
ਉਹਦੇ ਵਿੱਚ ਦੇ। ਉਹ
ਪੂਰਾ ਨਜ਼ਾਰਾ ਵਾ।
ਉਹ ਲੈਣਾ ਕੋਟ ਦੇ ਦੋ, ਉੱਪਰ ਮੀਂਹ ਪੈਣ ਲੱਗਦਾ, ਉਹ ਚੱਲਣਾ ਤੋੜ ਜਾਂਦਾ।
ਚਲੋ ਵੀ ਚਲੋ ਸੰਗਤੋ, ਖੜ ਖੜ ਕੇ ਚੱਲਦੇ ਰਹੋ, ਰੁਕ ਰੁਕ ਕੇ ਚੱਲਦੇ ਰਹੋ। ਚਲੋ ਜੀ ਚਲੋ ਸੰਗਤੋ। ਬੋਲੇ ਸੋ ਨਿਹਾਲ, ਸ੍ਰੀ ਅਕਾਲ ਅਕਾਲ। ਹਾਂਜੀ ਮਿੱਤਰੋ, ਰਸਤੇ 'ਚ ਰੁਕ ਕੇ ਚਾਹ ਪੀਣ ਲੱਗਿਆ ਹੁਣ। ਮੀਂਹ ਤਾਂ ਰੁਕ ਗਿਆ, ਉਦਾਂ ਥੋੜਾ ਥੋੜਾ ਕਿਣਮਿਣ ਹੋ ਰਹੀ ਆ। ਆ ਨਾਲ ਦੇ ਸਾਥੀ ਮੇਰੇ ਖੜੇ ਆ ਵਿਚਾਰੇ, ਬਰਸਾਤੀਆਂ ਪਾਈ।
ਤੂੰ ਹੀ ਭੇਜਣਾ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ।
ਬਾਕੀ ਸਾਡੇ ਨਾਲ ਦੇ ਅੰਦਰ ਬੈਠੇ ਚਾਹ ਪੀ ਰਹੇ ਆ।
ਆ ਸੰਗਤ ਬੈਠੀ ਆ ਬਾਕੀ।
ਭਾਈ ਬਣਾਏ ਨਹੀਂ ਪਰੌਠੇ।
ਚਾਰ ਕਿਲੋਮੀਟਰ ਰਹਿ ਗਿਆ ਇੱਥੋਂ ਹੀ ਹੇਮਕੁੰਟ ਸਾਹਿਬ। ਜਾਂਦੇ ਜਾਂਦੇ ਰਹਿ ਗਿਆ ਜੀ ਬਸ ਇੱਥੋਂ ਡੇਢ ਕਿਲੋਮੀਟਰ ਰਹਿ ਗਿਆ ਉੱਪਰ। ਧੁੰਦ ਦੇਖੋ ਕਿੰਨੀ ਆ ਗਈ, ਬਹੁਤ ਜ਼ਿਆਦਾ ਧੁੰਦ ਆ ਬੱਦਲਾਂ ਨਾਲ। ਗਲੇਸ਼ੀਅਰ ਤੇ ਆ ਗਈ। ਧੁੰਦ ਦੇ ਕਾਰਨ ਦੀਂਦਾ ਨਹੀਂ ਪਰ ਗਲੇਸ਼ੀਅਰ ਚੱਜ ਨਾਲ। ਪਾਣੀ ਬਹੁਤ ਤੇਜ਼ ਚੱਲ ਰਿਹਾ ਗਲੇਸ਼ੀਅਰ ਤੋਂ, ਉੱਪਰ ਵੀ ਨਹੀਂ ਦੀਂਦਾ ਧੁੰਦ ਦੇ ਵਕਤ। ਹਾਂਜੀ ਸੱਜਣੋ, ਇਹ ਆ ਸਵਰਗ ਦਾ ਦਰਵਾਜ਼ਾ, ਇਹਨੂੰ ਕਹਿੰਦੇ ਆ ਸਵਰਗ ਦਾ ਦਰਵਾਜ਼ਾ। ਆਹ ਵਾ ਆਪਣੇ ਲਈ ਸਵਰਗ ਦਾ ਦਰਵਾਜ਼ਾ। ਦੇਖੋ ਮੌਸਮ, ਇਹ ਆ ਸਵਰਗ ਦਾ ਦਰਵਾਜ਼ਾ। ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਸਫ਼ਰ ਤੈਅ ਕਰਕੇ ਰਸ਼ ਬਹੁਤ ਜ਼ਿਆਦਾ ਵਾ, ਮੌਸਮ ਵੀ ਬੱਦਲ ਆ ਪੂਰੇ। ਹਾਂਜੀ, ਅਸੀਂ ਹੇਮਕੁੰਟ ਸਾਹਿਬ ਆ ਗਏ, ਹੁਣ ਅੰਦਰ ਮੱਥਾ ਟੇਕਣ ਜਾਂਦੇ ਹਾਂ ਬਸ। ਰਸ਼ ਬਹੁਤ ਜ਼ਿਆਦਾ ਉੱਪਰ ਅੱਜ, ਮੌਸਮ ਪੂਰਾ ਖਰਾਬ ਆ, ਧੁੰਦ ਪੂਰੀ ਪੈ ਰਹੀ ਆ, ਸਭ ਪਾਸੇ ਰਸ਼ ਹੀ ਰਸ਼ ਆ। ਆ ਗਏ ਜੀ, ਹੁਣ ਅਸੀਂ ਜਾਂਦੇ ਹਾਂ ਉਧਰ ਨੂੰ ਇਸ਼ਨਾਨ ਕਰਨ ਸਰੋਵਰ ਸਾਹਿਬ ਲਈ ਨੂੰ। ਮੌਸਮ ਬਹੁਤ ਹੀ ਜ਼ਿਆਦਾ ਖਰਾਬ ਆ, ਸਰਦੀ ਦੇ ਰਸ਼ ਦੇਖੋ ਕਿੰਨਾ ਜ਼ਿਆਦਾ। ਹਾਂਜੀ ਸਾਰਿਆਂ ਨੇ ਹਾਂਜੀ ਸਾਰਿਆਂ ਨੇ ਇਸ਼ਨਾਨ ਕਰ ਲਿਆ ਜੀ। ਦੇਖੋ ਸਰੋਵਰ ਬਿਲਕੁਲ ਨਹੀਂ ਦੀਂਦਾ, ਇੰਨੀ ਕੁ ਜ਼ਿਆਦਾ ਧੁੰਦ ਹੋਈ ਵੀ ਆ। ਦੇਖੋ ਮੌਸਮ ਇੰਨਾ ਕੁ ਖਰਾਬ ਆ ਨਾ। ਹਾਂਜੀ, ਜਾ ਰਹੇ ਹਾਂ ਅੰਦਰ ਨੂੰ, ਦਰਬਾਰ ਸਾਹਿਬ ਤੇ ਜਾ ਰਹੇ ਹਾਂ।
ਨਾ ਡਰੋ ਅਰ ਸਿਉ ਜਬ ਜਾਏ ਨਿਸ਼ਚੈ ਕਰ ਆਪਣੀ ਜੀਤ। ਨਾ ਡਰੋ ਅਰ ਸਿਉ ਜਬ ਜਾਏ ਨਿਸ਼ਚੈ ਕਰ ਆਪਣੀ ਜੀਤ। ਜਬ ਰਾਮ ਕੀ ਆਦ ਨਿਧਾਨ ਬਣੇ ਅਤਿ।
ਹਾਂਜੀ, ਸਮਾਪਤੀ ਹੋ ਗਈ ਕੀਰਤਨ ਦੀ, ਸੰਗਤ ਸਾਰੀ ਬਾਹਰ ਚਲੇ ਗਈ। ਇੱਥੋਂ ਅੰਦਰੋਂ ਦਰਬਾਰ ਸਾਹਿਬ ਦੇ ਇੱਧਰ ਪਰਚੀ ਕੱਟਦੇ ਆ। ਹਾਂਜੀ, ਅਸੀਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਹੁਣ। ਬਾਹਰ ਦੇਖੋ ਕਿੰਨਾ ਮੌਸਮ ਦਾ ਧੁੰਦ ਹੀ ਧੁੰਦ ਆ, ਸਰੋਵਰ ਬਿਲਕੁਲ ਨਹੀਂ ਦਿਖ ਰਿਹਾ। ਸੰਗਤ ਵੀ ਬਹੁਤ ਜ਼ਿਆਦਾ ਵਾ। ਟਾਈਮ ਦੋ ਤੋਂ ਉੱਤੇ ਹੋ ਗਿਆ। ਹੁਣ ਥੱਲੇ ਨੂੰ ਚਾਲੇ ਪਾਵਾਂਗੇ ਬਸ। ਇੱਧਰ ਆਈ, ਇੱਧਰ ਦਰਬਾਰ ਸਾਹਿਬ ਸੀਗਾ। ਆਹ ਫਰੰਟ ਗੇਟ ਆਈ ਦਰਬਾਰ ਸਾਹਿਬ ਦਾ, ਪੌੜੀਆਂ ਉਤਰਦੀਆਂ ਥੱਲੇ ਆ। ਹਾਂਜੀ, ਦੇਖੋ ਕਿੰਨੀ ਜ਼ਿਆਦਾ ਧੁੰਦ ਹੋ ਗਈ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਆ ਇੱਧਰ ਡਿਸਪੈਂਸਰੀ ਬਣੀ ਹੋਈ ਆ, ਕਿਸੇ ਨੂੰ ਵੀ ਕੋਈ ਐਮਰਜੈਂਸੀ ਹੁੰਦੀ ਆ ਤਾਂ ਇੱਥੋਂ ਦਵਾਈਆਂ ਮਿਲ ਜਾਂਦੀਆਂ ਵਾ। ਉੱਪਰ ਇੱਧਰ ਲੰਗਰ ਹਾਲ ਆ, ਖਿਚੜੀ ਤੇ ਚਾਹ ਦਾ ਲੰਗਰ ਚੱਲਦਾ ਜੀ। ਸਹੂਲਤ ਸਾਰੀ ਆ ਇੱਥੇ ਪ੍ਰਬੰਧਕ ਕਮੇਟੀ ਲਈ ਕੀਤੀ ਵੀ। ਹੁਣ ਸਾਰਿਆਂ ਨੂੰ ਥੱਲੇ ਜਾਣ ਲਈ ਕਹਿ ਰਿਹਾ, ਲੋਕ ਜਾ ਨਹੀਂ ਰਹੇ ਫਿਰ ਵੀ। ਹੌਲੀ ਹੌਲੀ ਹੁਣ ਜਾਣਗੇ ਸਭ ਥੱਲੇ। ਇੱਧਰ ਮੰਦਿਰ ਬਣਿਆ ਹੋਇਆ ਜੀ, ਜਮਾਂ ਦਰਬਾਰ ਸਾਹਿਬ ਦੇ ਕੋਲੇ ਵਾਲੀ ਸਾਈਡ ਦੇ ਮਗਰਲੇ ਪਾਸੇ। ਇੱਥੇ ਕਹਿੰਦੇ ਲక్ష్ਮਣ ਨੇ ਭਗਤੀ ਕੀਤੀ ਬੈਠ ਕੇ। ਇਹ ਲక్ష్ਮਣ ਦਾ ਮੰਦਿਰ ਆ।
सदा श्रवण करनी चाहिए, बार बार श्रवण करते रहना चाहिए। जब अवसर मिले तब इस रस को पीना चाहिए। कोई जरूरी नहीं है कि दस बीस लाख रुपए खर्चा करके हम ही जजमान बने तो कथा सुने। कोई भी कथा कर रहा, कोई भी जजमान हो, पता चल जाए।
कोई अनिवार्यता नहीं। इस कथा को सारी दुनिया में बांट दिया, आनंद आनंद बरस गया। अट्ठासी हजार शौनकादि मुनियों को नैमिषारण्य में कथा सुना करके उनको आप्यायित कर दिया, तृप्त कर दिया।
ਹਾਂਜੀ, ਇਸ ਟਾਈਮ ਬੈਠੇ ਹਾਂ ਅਸੀਂ ਲੰਗਰ ਹਾਲ ਦੇ ਵਿੱਚ। ਚਾਹ ਤੇ ਖਿਚੜੀ ਦਾ ਲੰਗਰ ਚੱਲਦਾ ਵਾ ਇੱਥੇ ਆਪਣੇ ਉੱਪਰ ਸਿਖਰ ਤੇ ਜਮਾ। ਦੇਖੋ, ਰਸ ਤਾਂ ਹੈ ਨਹੀਂ, ਚਲੇ ਗਏ ਸਭ ਥੱਲੇ ਨੂੰ, ਥੋੜ੍ਹਾ ਹੀ ਰਸ ਰਹਿ ਗਿਆ ਬਸ। ਅਸੀਂ ਵੀ ਥੱਲੇ ਜਾਵਾਂਗੇ ਹੁਣ।
ਖਾਲਸਾ ਕਰੇ ਰਾਜ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੱਜਣੋ, ਥੱਲੇ ਨੂੰ ਜਾ ਰਹੇ ਹਾਂ ਹੁਣ, ਦਰਸ਼ਨ ਕਰਕੇ ਉੱਪਰੋਂ ਆ ਗਏ। ਪੂਰਾ ਮੌਸਮ ਖਰਾਬ ਹੋਇਆ ਹੋਇਆ ਜਮਾ। ਹਵਾ ਇੰਨੀ ਕੁ ਠੰਡੀ ਚੱਲਦੀ ਹੈ, ਗੱਲਾਂ ਹੀ ਛੱਡ ਦੋ ਬਸ। ਬਹੁਤ ਜ਼ਿਆਦਾ ਚਿਲਡ ਹਵਾ ਚੱਲ ਰਹੀ ਆ। ਮੌਸਮ ਬਹੁਤ ਹੋਆ। ਪੌੜੀਆਂ ਰਾਹੀਂ ਰਸਤੇ ਜਾ ਰਹੇ ਆ ਹੁਣ ਮੁੜਦੇ ਹੋਏ, ਪੌੜੀਆਂ ਵਾਲੇ ਰਸਤੇ ਤੋਂ ਸਲੋ ਸਲੋ ਬਿਲਕੁਲ। ਸਾਹਮਣੇ ਨਿਸ਼ਾਨ ਸਾਹਿਬ ਵੀ ਆ ਰਿਹਾ, ਆ ਗਿਆ ਸਾਹਮਣੇ ਨਿਸ਼ਾਨ ਸਾਹਿਬ ਜੀ। ਬਾਕੀ ਦਾ ਚੋਟੀਆਂ ਵਾਲੇ ਨਿਸ਼ਾਨ ਸਾਹਿਬ ਤਾਂ ਦੀਂਹਦੇ ਨਹੀਂ ਮੌਸਮ ਖਰਾਬ ਕਰਕੇ। ਦੋ ਨਿਸ਼ਾਨ ਸਾਹਿਬ ਦਾ ਦਰਸ਼ਨ ਹੋ ਕਰ ਲਓ। ਇਹ ਪੌੜੀਆਂ ਵਾਲੇ ਰਸਤੇ ਤੋਂ ਦੀ ਨਿਸ਼ਾਨ ਸਾਹਿਬ ਆਉਂਦਾ। ਇਹ ਰਸਤੇ 'ਚ ਪੌੜੀਆਂ ਵਾਲੇ ਤੋਂ ਦੀ ਉਤਰ ਰਹੇ ਅਸੀਂ, ਚੜ੍ਹੇ ਦੂਜੇ ਰਸਤੇ ਉੱਤੇ ਸੀਗੇ ਉਧਰਲੇ ਪਾਸੇ ਦੀ। ਸੰਗਤ ਆ ਰਹੀ ਆ, ਉੱਤਰ ਰਹੀ ਆ। ਦੇਖੋ ਥੱਲੇ, ਉਹ ਥੱਲੇ ਜਾ ਰਹੀ ਆ। ਅਸੀਂ ਵੀ ਉੱਤਰਦੇ ਜਾ ਰਹੇ ਹਾਂ ਬਸ। ਦੇਖੋ ਜੀ ਝਰਨਾ ਜੀ ਪਾਣੀ ਦਾ। ਆਹ ਬਰਫ਼ ਜੰਮੀ ਹੋਈ ਆ ਮਿੱਟੀ ਉੱਤੇ ਪੈ ਕੇ, ਪਰ ਹੋਈ ਨਹੀਂ ਸਹੀ। ਪਾਣੀ ਇੱਦਾਂ ਹੀ ਜਾ ਰਿਹਾ ਥੱਲੇ ਧਾਮ ਤੇ। ਦੇਖੋ ਕਿੰਨਾ ਸੋਹਣਾ ਮੌਸਮ ਹੈ, ਕਿਆ ਚੀਜ਼ ਬਣਾਈ ਆ ਰੱਬ ਨੇ। ਥੱਲੇ ਉਤਰ ਰਿਹਾ ਜੀ ਸਾਰੇ, ਜਾ ਰਹੇ ਆ ਥੱਲੇ ਨੂੰ ਧਾਮ ਤੇ, ਗੋਬਿੰਦ ਧਾਮ ਤੇ।
ਲਓ ਜੀ, ਸੰਗਤ ਆ ਰਹੀ ਆ ਸਾਰੀ ਉੱਤਰ ਕੇ। ਧਾਮ ਦੇ ਬਿਲਕੁਲ ਨੇੜੇ ਆ ਗਏ ਅਸੀਂ। ਉਹ ਸਾਹਮਣੇ ਦਿਖਦਾ ਵਾ ਗੋਬਿੰਦ ਧਾਮ। ਲਓ ਜੀ, ਅਸੀਂ ਆ ਗਏ ਲਵੇ ਲਾਗੇ ਜਮਾ ਗੋਬਿੰਦ ਧਾਮ ਦੇ, ਉੱਤਰਦੇ ਆ ਰਹੇ ਆ। ਹਾਂਜੀ ਮਿੱਤਰੋ, ਆ ਗਏ ਅਸੀਂ ਰੂਮ ਦੇ ਵਿੱਚ। ਅੱਜ ਦਾ ਬਲੌਗ ਕਰਦੇ ਹਾਂ ਇੱਥੇ ਸਮਾਪਤ। ਕੱਲ ਮਿਲਦੇ ਹਾਂ ਨਵੇਂ ਦਿਨ ਨਵੇਂ ਬਲੌਗ ਦੇ ਨਾਲ। ਜੇ ਸਾਡਾ ਬਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿਵੇਂ ਦਾ ਬਲੌਗ ਆ, ਕਿਵੇਂ ਦਾ, ਕੀ ਕੀ ਗਲਤੀਆਂ ਸਾਡੀਆਂ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।